ਆਈ ਮੈਨੂੰ ਮਾਰਦੀ ਆ। ਆ ਕਿਹੜਾ ਸਟਾਈਲ ਹੋਇਆ ਵਿੱਚ ਦਾ ਬਾਈ? ਆ ਮੈਂ ਆ ਜੀ, ਆ ਮੇਰਾ ਯਾਰ ਆ ਜੀ ਸਾਹਿਬ, ਫੁੱਦੂ ਹੈ ਮੇਰਾ ਯਾਰ।
ਮਾ ਮਾਰ ਦੇਖਦਾ, ਹਿਲਦਾ ਨਹੀਂਗਾ, ਲਵੇ ਜਾ ਕੇ ਮਾਰ। ਦੇਖਦਾ ਕੌਣ ਇੱਥੇ ਹੋਰ?
ਵੀਰ ਵੀਰ ਕਰਦੇ ਦੀ।
ਹਾਂ।
ਕਹਿੰਦਾ ਮੈਂ ਦੁਕਾਨ ਤੇ ਸਾਈਕਲ ਰੋਕ ਕੇ ਨਾ, ਮੈਂ ਕਿਹਾ, ਕਹਿੰਦਾ ਮੇਰਾ ਨਾਂ ਲੈ ਕੇ ਦੇਖੋ ਇਹਦੇ ਕੋਲ।
ਤੂੰ ਐਂ ਦੱਸ, ਸਕੂਲ ਜਾਣ ਵਾਸਤੇ ਰੈਡੀ ਆ ਹੁਣ? ਹੈਂ, ਤਾਂ ਮਤਲਬ ਪੇਪਰ ਹੋ ਰਹੇ ਨੇ, ਤੇਰੀ ਐਡਮਿਸ਼ਨ ਹੋ ਜੂਗੀ, ਪਰ ਮਤਲਬ ਪੇਪਰ ਤਾਂ ਨਹੀਂ ਹੁਣ ਹੋਣੇ ਕਿਉਂਕਿ ਹੁਣ
ਅੱਬਾ ਕਰੀ ਚੱਲ, ਮੇਰੇ ਕੰਮ ਹੋਈ ਜਾਂਦੇ ਨੇ।
ਹੈਂ, ਹਾਂ।
ਹੈਲੋ ਗਾਇਸ, ਕਿਵੇਂ ਆ ਤੁਸੀਂ? ਮੈਨੂੰ ਮਿਸ ਕੀਤਾ?
ਬਹੁਤ ਮਿਸ ਕੀਤਾ। ਚਿੱਟੀ ਚੂੜੀ ਫੇਰ ਆ ਗਈ ਇਹਦੀ ਵਾਪਸ ਤੇ ਪਰਨਾ ਖੋਲ ਕੇ ਮੋਢੇ ਧਰ ਲਿਆ। ਹੁਣ ਮੂੰਹ ਧਰ ਲਿਆ ਲੇਬਰ ਵਾਲਿਆਂ ਵਾਂਗੂ ਮੇਰੇ ਸਾਲ ਦੇ। ਸ਼ਰਤ ਲੱਗ ਗਈ ਬਈ ਹੜਲਾਂ ਜੰਪਾਂ ਦੀ। ਸਾਹਿਬ ਨੂੰ ਕਹਿੰਦੇ ਤੇ ਤੋਂ ਲੱਗਣੇ ਨਹੀਂ, ਮੈਂ ਲਾ ਦੂੰ। ਸਾਹਿਬ ਕਹਿੰਦਾ ਮੈਂ ਲਾਊਂ। ਬਲੌਗਰਾਂ ਦੀ ਭੈਣ ਦੀ ਆਪਣੀ ਬੇਇੱਜ਼ਤੀ ਉਰੀ ਲਾ ਦੇ ਬਾਬੇ। ਹਾਂ, ਵੈਰੀ ਗੁੱਡ, ਓ ਵੈਰੀ ਗੁੱਡ ਝੋਟਿਆ, ਲਾਜ ਰੱਖਦੀ, ਵੈਰੀ ਗੁੱਡ। ਮੇਰਾ ਉਹੀ ਚੈਲੰਜ ਆ ਦੇਈ ਜਾਂਦੇ ਝੋਟੇ ਨੂੰ, ਮੈਨੂੰ ਤਾਂ ਪਤਾ ਹੀ ਲਾ ਦੇਗਾ। ਮੈਚ ਹਾਰਨ ਤੋਂ ਬਾਅਦ ਟੀਮ ਸ਼ਰਮ ਨਾਲ ਮੂੰਹ ਲੁਕਾਉਂਦੀ ਹੋਈ ਟੀ-ਸ਼ਰਟਾਂ ਕੱਢ ਕੇ।
ਜਿੱਤ ਗਏ ਜੀ ਅਸੀਂ।
जिम में आकर लगता है पूरे दिन पे विराम। बोलो जय श्री राम। जुड़ गया। ਹਾਂਜੀ guys, welcome back my YouTube channel to my new vlog. ਔਰ ਹੁਣ ਆਪਾਂ ਚੱਲੇ ਆ ਗਰਾਊਂਡ ਨੂੰ ਤੇ ਸਵੇਰ ਵੀ ਟ੍ਰੇਨਿੰਗ ਕਰਿਆ ਆਏ ਸੀਗੇ ਤੇ ਹੁਣ ਵੀ ਜਾ ਕੇ ਕਰਦੇ ਆ ਵਰਕਆਊਟ ਤੇ ਇਹਦਾ ਕੀ ਮਾਹੌਲ ਬਣਦਾ। ਲਾ ਵੀ ਦੇ ਹੁਣ, ਰਿੰਗੀ ਜਾਂਦਾ ਕੱਟੇ ਮਲੋਟ। ਏ ਮਰ ਗਿਆ। ਆ ਪਿੱਛੇ ਬਾਗੀ ਜੂੜੀ ਸਰਦਾਰ ਦੀ। ਚੱਲ, ਇਹਦਾ ਜੂੜਾ ਪਿੱਛੇ ਨੂੰ ਆ ਜਾਂਦਾ, ਪਤਾ ਨਹੀਂ ਕਿਉਂ ਆ ਜਾਂਦਾ, ਬੰਨਣਾ ਨਹੀਂ ਆਉਂਦਾ ਇਹਨੂੰ। ਗਿਰ ਗਿਆ ਸੀ ਐ, ਆ ਗਈ ਅੰਦਰ- ਅੱਗੇ ਨੂੰ ਫੇਰ।
ਖਾਲੀ ਬੈਗ ਹੁੰਦੀ ਹੈ।
ਕਿਵੇਂ?
ਲੈਫਟ ਤੇ ਕੀ ਹੁੰਦੀ ਹੈ?
ਆ ਕਿਹੜਾ ਸਟਾਈਲ ਹੋਇਆ ਵਿੱਚ ਦਾ ਬਾਈ?
ਜਦ ਰੱਖਿਆ ਨਾ ਨਾ ਮੈਂ ਤਾਂ ਸਭ ਕੁਝ ਕਦਾਇਆ।
ਆਈ ਮੈਨੂੰ ਮਾਰਦੀ ਐ।
ਇਹਨੇ ਮੈਂ ਰੱਖਾ।
ਓਏ ਉਹ ਨਾ, ਉਹ ਦੁਖਦਾ ਹੈ।
ਆ ਗਿਆ ਤੂੰ, ਆ ਇੱਥੇ ਖੜਾ, ਉਰੇ ਆ ਕੇ ਦਿਖਾ ਕੇ।
ਗਾਣੇ ਬੰਦ ਕਰੀ, ਗਾਣੇ।
ਮਾ ਮਾਰ ਦੇਖਦਾ, ਹਿਲਦਾ ਨਹੀਂਗਾ, ਲਵੇ ਜਾ ਕੇ ਮਾਰ।
ਇਹ ਚਾਟੇ ਖਾਣ ਨੂੰ ਜੀ ਕਰਦਾ ਇਹਦਾ।
ਜਗਵੀਰ, ਮਾੜਾ ਚੜ ਜਾ ਰਾਸ਼ਨ ਪਾਣੀ ਲੈ ਕੇ।
ਖਤਮ ਹੋ ਰਿਹਾ ਉਹ ਵੀ।
ਜਗਵੀਰ।
ਨੇਰਾ ਡਿੱਗਣਾ ਪਈ।
ਮਾੜਾ ਡ- ਤੰਗ ਕਰੀ ਜਾਂਦਾ।
ਗੁੱਟ ਫੜੇ ਦਾ ਓਏ।
ਜਗਵੀਰ, ਕਰ ਲੈ, ਮੈਂ ਕਹਿੰਦਾ ਦੋ ਹੱਥ ਨਾਲੇ ਗਰਮ ਹੋ ਜਾਏਗਾ।
ਆ ਜਾਓ, ਖੇਡ ਲਾਂਗੇ। ਆਇਆ ਕਿੰਨੇ ਦਾ ਖੜੇ?
ਤੁਸੀਂ ਚਾਰ, ਅਸੀਂ ਵੀ ਚਾਰ। ਸਤਿ ਸ੍ਰੀ ਅਕਾਲ।
Boxing versus.
ਨਹੀਂ, ਮੈਂ ਵੀ
ਖੜੇ।
ਕੀ ਵਾਰੀ ਤਾਂ ਤੈਨੂੰ ਦੇਖ ਲੈ, ਦੇਖ ਲੈ ਕੌਣ ਇੱਥੇ ਹੋਰ।
ਮਨੁੱਖਾਂ ਕਹਿੰਦਾ ਮੇਰੇ ਆ ਤੇਰੇ ਬਾਰੇ ਗੱਲਾਂ ਕਰਦੇ, ਜਗਵੀਰ ਜਗਵੀਰ ਕਰਦੇ ਦੀ।
ਹਾਂ,
ਕਹਿੰਦਾ ਮੈਂ ਕਿਹਾ ਸ- ਸਾਈਕਲ ਰੋਕ ਕੇ ਨਾ, ਮੈਂ ਕਿਹਾ, ਕਹਿੰਦਾ ਮੇਰਾ ਨਾਂ ਲੈ ਕੇ ਦੇਖੋ ਇਹਦੇ ਕੋਲ।
ਦੁਕਾਨ ਤੇ
ਵੀ ਕਿੰਨੀ ਵਾਰ ਕੁੱਟਿਆ ਇਹਨੇ ਮੈਨੂੰ।
ਇਹ ਤੇ ਆਪਦਾ ਪ੍ਰਭਾਵ ਪੈ ਗਈ, ਮੇਰੀ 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 ਨੌਲੇਜ ਦੀ।
ਕਿਹਦਾ ਕਿਹਦੇ ਨਾਲ?
ਨਹੀਂ, ਇਹ ਤੂੰ ਜਾਣ ਦੇ ਨਾਲ ਤਾਂ ਖੇਲਦੇ ਨੇ।
ਅੱਛਾ।
ਸਟੰਟਮੈਨ ਨੂੰ ਮਿਲਾਉਂਦੇ ਆ। ਸਟੰਟਮੈਨ ਹੁਣ ਵੱਡੀ ਗੱਡੀ ਤੇ ਆ ਗਿਆ, ਪ੍ਰਮੋਸ਼ਨ ਹੋ ਗਈ ਉਹਦੀ, ਬੜਾ ਹੈਵੀ ਡਰਾਈਵਰ ਹੋ ਗਿਆ ਹੁਣ। ਓਏ ਕਿੱਧਰ? ਇਹ ਹੁਣ ਗੱਡੀ ਹੈਵੀ ਹੈਵੀ ਡਰਾਈਵਰ ਹੋ ਗਿਆ ਤੂੰ, ਵੱਡੀ ਗੱਡੀ ਹੈ ਇਹ ਅਠਾਰਾਂ ਡੈਰੀ।
ਖਾਣਾ ਡੈਰੀ।
ਤਿਆਰ ਹੋ ਜਾ, ਕੱਲ ਨੂੰ ਸਕੂਲ ਛੱਡ ਕੇ ਆਵਾਂਗੇ ਤੈਨੂੰ। ਕੋਈ ਨਾ ਨਹੀਂ
ਵੀਰੇ, ਉਹ ਤੇ ਇੱਕ ਛੱਲਾ ਗਾ ਹਨਾ, ਉਹ ਐ ਕਰਕੇ ਗੋਲ ਗੋਲ ਘੁੰਮਦਾ ਹਨਾ।
ਹਾਂ ਵੀਰੇ, ਮੈਨੂੰ ਉਹ ਦਵਾ ਦੇ ਵੀਰੇ। ਵੀਰੇ ਕੋਲ ਪੈਸੇ ਨਹੀਂ ਹੈਗੇ, ਵੀਰਾ ਕਿੱਥੋਂ ਦਵਾਵੇ ਹੈ?
ਹਾਂ ਵੀਰਾ ਬਲੌਕ ਤੇ ਵੀ ਮਲੰਗ ਦਿੱਤੀ ਦਾ।
ਹੋਰ ਜਮਾ ਮਲੰਗ ਹੈ ਵੀਰਾ ਤੇਰਾ। ਚੱਲ ਤੂੰ ਐਂ ਦੱਸ, ਸਕੂਲ ਜਾਣ ਵਾਸਤੇ ਰੈਡੀ ਆ ਹੁਣ?
ਹਾਂ।
ਹੈ?
ਹਾਂ, ਤੁਸੀਂ ਇਹਨੂੰ ਨਾਮ ਲਿਖਾ ਕੇ ਆਓਗੇ?
ਪੱਕਾ? ਹਾਂ, ਸਾਰੇ ਤੂੰ ਆਇਆ ਨਹੀਂ। ਇਕਬਾਲ ਵੀ ਦੇਣੇ ਕੀ ਕਿਹਾ ਸੀ ਤੈਨੂੰ?
ਹਾਂ।
ਵੀ ਆ ਜੀ, ਤੂੰ ਤਾਂ ਕਹਿੰਦਾ ਹਾਫ ਡੇ ਆ।
ਹਾਂ, ਬਣਾ ਉਹਨਾਂ ਨੇ ਕਿਹਾ ਸੀ ਵੀਰੇ, ਉਹਨਾਂ ਦੀ ਭੈਣਾਂ ਨੂੰ ਭਾਵੇਂ ਜਾ ਕੇ ਪੁੱਛ ਲਾ।
ਚੱਲ ਜਾ ਕੇ ਤਾਂ ਕੀ ਪੁੱਛਣਾ, ਬਸ ਕੱਲ ਨੂੰ ਤਿਆਰ ਹੋ ਜਾ।
ਓਕੇ ਓਕੇ ਵੀਰੇ।
ਕੱਲ ਨੂੰ ਸਵੇਰੇ ਗਰਾਊਂਡ ਤੋਂ ਬਾਅਦ ਆ ਕੇ ਅਸੀਂ ਲੈ ਕੇ ਜਾਵਾਂਗੇ ਤੈਨੂੰ, ਠੀਕ ਹੈ?
ਗਰਾਊਂਡ ਤੋਂ ਕੈ ਵਜੇ ਆਉਣਾ ਨੂੰ?
ਅਸੀਂ ਆ ਜਾਂਗੇ ਨੌ ਦਸ ਕੁ ਵਜੇ।
ਨੌ ਦਸ।
ਹਾਂ, ਹੁਣ ਤਾਂ ਮਤਲਬ ਪੇਪਰ ਹੋ ਰਹੇ ਨੇ, ਤੇਰੀ ਐਡਮਿਸ਼ਨ ਹੋ ਜੂਗੀ, ਪਰ ਮਤਲਬ ਪੇਪਰ ਤਾਂ ਨਹੀਂ ਹੁਣ ਹੋਣੇ, ਕਿਉਂਕਿ ਹੁਣ ਪੱਕੇ ਪੇਪਰ ਹੋਣ ਲੱਗ ਰਹੇ ਨੇ। ਠੀਕ ਆ? ਤੀਸਰੀ ਕਲਾਸ 'ਚ ਸੀਗਾ ਉੱਥੇ ਤੂੰ, ਚਲ ਆਪਾਂ ਫਿਰ ਤੈਨੂੰ ਚੌਥੀ ਦੇ ਹੀ ਉਹ ਕਰਾਂਗੇ ਵੀ ਇਹਨੂੰ ਫੋਰਥ ਕਲਾਸ 'ਚ ਕਰ ਦੋ ਜੀ।
ਹਾਂ।
ਠੀਕ ਹੈ? ਰੈਡੀ ਹੈ ਫਿਰ? ਪੱਕੀ ਗੱਲ ਆ?
ਹਾਂ।
ਦੇਖ ਲਾ, ਊਈਂ ਨਾ ਗੱਪ ਮਾਰਦੀ।
ਨਾ ਵੀਰੇ।
ਗੱਡੀ ਤਾਂ ਨਹੀਂ ਸਿਖਾਉਂਦਾ?
ਨਾ ਵੀਰੇ।
ਠੀਕ ਹੈ, ਚੰਗਾ। ਚੱਲ ਠੀਕ ਆ, ਬਾਏ ਬਾਏ ਫਿਰ।
Good bye, Tata.
Hello, ਚੱਲ ਠੀਕ ਆ, ਕੱਲ ਨੂੰ ਤੇਰੀ ਐਡਮਿਸ਼ਨ ਕਰਾ ਦਾਂਗੇ, ਬਾਬਾ ਸੁੱਖ ਰੱਖੇ। ਠੀਕ ਹੈ, ਓਕੇ।
ਅੱਬਾ ਕਰੀ ਜਾਵੇ, ਮੇਰੇ ਕੰਮ ਹੋਈ ਜਾਂਦੇ ਨੇ, ਅੱਬਾ ਕਰੀ ਜਾਵੇ।
ਹਾਂ ਚੱਲ ਠੀਕ ਹੈ, ਕਰ ਬਾਬੇ ਅੱਗੇ ਅਰਦਾਸ, ਕੱਲ ਨੂੰ ਐਡਮਿਸ਼ਨ ਕਰਾ ਦੇਣੀ ਹੈ ਤੇਰੀ। ਠੀਕ ਆ, ਓਕੇ। ਫਿਰ ਸਕੂਲੇ ਜਾਇਆ ਕਰੀ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ। ਤੁਹਾਡੀ ਭੈਣ ਨੂੰ ਆਹ ਓਏ
ਆ ਦੇਖੋ ਵੀਰੇ, ਅੱਜ ਮੈਂ ਵੀਰੇ ਦਾ ਮੋਬਾਈਲ ਖਰੀਦ ਲਿਆ। ਦੇਖੋ ਵੀਰਾ ਐਲਸੀਡੀ ਵਾਲਾ।
ਆਪਦਾ ਆਪ ਦਿਖਾ ਨਾ, ਐਵੇਂ ਐਵੇਂ ਕਰ ਲਾ ਆਪਦੇ ਕੰਨੀ।
ਆਹ ਮੈਂ ਅੱਜ ਵੀਰੇ ਦਾ ਸਾਰਾ ਕੁਝ ਖਰੀਦ ਲਿਆ। ਅੱਜ ਵੀਰਾ ਮੇਰੇ- ਮੇਰੇ ਬਲੌਗ ਚ ਵੀਡੀਓ ਬਣਾ ਰਿਹਾ ਗਾ।
ਸਿਆ ਤੇਰੇ ਵਲੌਗ 'ਚ ਬਣਾ ਰਿਹਾ। ਠੀਕ ਹੈ। ਹੈਲੋ ਗਾਇਸ,
ਹੈਲੋ ਗਾਇਸ, ਵੀਰੇ ਦੇ ਚੈਨਲ ਨੂੰ ਕਰੋ ਸਬਸਕ੍ਰਾਈਬ,
ਹਾਂ ਤੇ ਲਾਈਕ।
ਲਾਈਕ, ਸ਼ੇਅਰ, ਕਮੈਂਟ।
ਹਾਂ ਹਾਂਜੀ, ਆਪਾਂ ਆਪਣੀ ਜੀ ਵੈਗਨ ਤੇ ਹੋ ਗਿਆ ਸਵਾਰ। ਆ ਮੈਂ ਆ ਜੀ, ਆ ਮੇਰਾ ਯਾਰ ਹੈ ਜੀ ਸਾਹਿਬ। ਸਾਹਿਬ, ਆ ਮੈਂ ਆ ਜੀ, ਆ ਮੇਰਾ ਯਾਰ ਹੈ ਜੀ ਸਾਹਿਬ। ਸਾਹਿਬ ਫੁੱਦੂ ਹੈ ਮੇਰਾ ਯਾਰ। ਬਾਈ ਰੋਡ ਧਿਆਨ ਨਾਲ ਪਾਰ ਕਰਿਆ ਕਰੋ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਹੁਣ ਰੋਡ ਤੇ ਅਸੀਂ ਨਿਕਲਣ ਲੱਗ ਗਏ ਹਾਂ, ਕਿਉਂਕਿ ਰੋਡ ਤੇ ਹੁਣ ਟ੍ਰੈਫਿਕ ਤਾਂ ਵਧਣੀ ਦੀ। ਦੀਪੂ ਤੇ ਸਾਹਿਬ ਠੀਕ ਹੈ, ਠੀਕ ਹੈ, ਠੀਕ ਹੈ। ਉਹ ਆਪਣੇ ਫੈਨ ਜਾ ਰਹੇ ਨੇ ਉਹਦਾ Dass Fitness ਤੇ। ਭੀੜ ਆ ਬਈ ਯਾਰ, ਸੱਚੀ ਬਹੁਤ ਭੀੜ ਹੈ।
ਰੋਡ ਹੀ ਜਾਮ ਕਰਤਾ।
ਹੋਰ ਬਹੁਤ ਜ਼ਿਆਦਾ ਭੀੜ ਹੈ ਜੀ ਬਾਈ। ਟ੍ਰੈਫਿਕ ਰੁਕਣ ਦਾ ਨਾਮ ਨਹੀਂ ਲੈ ਰਹੀ ਅੱਜ, ਸਾਰੇ ਪਾਸੇ ਟ੍ਰੈਫਿਕ ਟ੍ਰੈਫਿਕ। ਉਹ ਨੀਲਾ ਨੀਲੀ ਰੂਬੀਕੌਨ, ਬਹੁਤ ਟ੍ਰੈਫਿਕ ਆ। ਬੱਦਲ ਬਾਈ ਦੇਖੋ ਨਜ਼ਾਰਾ। ਸਾਹਿਬ ਨਾਲ ਪੋਪੜ ਹੋ ਗਿਆ ਗਾਇਸ। ਹੈੱਡਫੋਨ ਦਿਖਾਈ, ਕੀ ਹੋ ਗਿਆ ਹੈੱਡਫੋਨ ਨੂੰ? ਆ ਚਾਰਜਰ ਵਾਲਾ ਪਿੱਛੇ ਹੀ ਰਹਿ ਗਿਆ। ਚਲੋ ਕੋਈ ਨਾ ਭਾਜੀ, ਇੰਨਾ ਕੁ ਤਾਂ ਹੁੰਦਾ ਰਹਿੰਦਾ ਤੁਹਾਡੇ ਨਾਲ। ਕੀ ਕਹਿਣਾ ਚਾਹੋਗੇ ਇਹ ਗੱਲ ਤੇ? ਆ ਵੀ ਅੱਡ ਅੱਡ ਕਰ ਰੱਖਿਆ ਤੂੰ ਤਾਂ, ਆ ਗੁੱਦ ਜੀ ਇਹਨਾਂ ਦੀ। ਹੂੰ ਆ ਨਵੇਂ ਲਵਾਏ ਆ।
ਹੈਲੋ ਗਾਇਸ, ਕਿਵੇਂ ਆ ਤੁਸੀਂ? ਮੈਨੂੰ ਮਿਸ ਕੀਤਾ?
ਬਹੁਤ ਮਿਸ ਕੀਤਾ। ਹੋਰ ਫਿਰ ਕੀ ਕਰ ਰਹੀ ਹੈ?
ਚਲੋ ਮੈਂ ਵੇਟ ਹਾਂ, ਬਾਕੀ ਤਾਂ ਠੀਕ ਹੈ। ਮੈਂ ਮਾੜੀ ਵੇਟ ਟ੍ਰੇਨਿੰਗ ਕਰ ਲਾਂ, ਸਵੇਰੇ ਨਹੀਂ ਕਰੀ ਮੈਂ।
ਹਾਂ, ਠੀਕ ਹੈ, ਚੰਗਾ ਕੰਮ ਚੋਰ ਹੈ ਇਹ। ਇਹ ਨਾਨਕੇ ਬਾਗੀ, ਦੋ ਦਿਨ ਨਾਨਕੇ ਲਾ ਕੇ ਆਈ ਹੈ। ਆਹ ਦੇਖ ਲਓ ਜੀ, ਚਿੱਟੀ ਚੂੜੀ ਫੇਰ ਆ ਗਈ ਇਹਦੀ ਵਾਪਸ ਤੇ ਪਰਨਾ ਖੋਲ ਕੇ ਮੋਢੇ ਧਰ ਲਿਆ। ਉਹਨਾਂ ਮੂੰਹ ਧਰ ਲਿਆ ਲੇਬਰ ਵਾਲਿਆਂ ਮੂੰਹ ਮੇਰੇ ਸਾਲ ਨੇ
ਹੁਣ ਬੱਠਲ ਚੱਕੂ ਜੂਗਾ ਜਾ ਕੇ।
ਲੇਬਰ ਵਾਲੇ। ਸ਼ਰਤ ਲੱਗ ਗਈ ਬਈ ਹੜਲਾਂ ਜੰਪਾਂ ਦੀ। ਸਾਹਿਬ ਨੂੰ ਕਹਿੰਦੇ ਤੇ ਤੋਂ ਲੱਗਣੇ ਨਹੀਂ, ਮੈਂ ਲਾ ਦੂੰ। ਸਾਹਿਬ ਕਹਿੰਦਾ ਮੈਂ ਲਾਊਂ।
ਕਿਹਦਾ ਮੈਂ ਲੋਈ ਲਾਇਆ।
ਅੱਜ ਵੀ ਉਹੀ ਲਾ ਦੇਗਾ। ਮੜਾ ਜੋਸ਼ ਜਗਾ, ਕਾਂਗੇ ਵਾਲਾ ਜਗਾ। ਚੱਲ ਚੱਲ, ਚੈਲੰਜ ਹੈ ਇਹ। ਚੱਲ ਝੋਟਿਆ, ਤੂੰ ਵੀ ਨਹੀਂ ਦਬਦਾ ਹੁੰਦਾ, ਅੱਜ ਕਿਵੇਂ ਦਬ ਗਿਆ ਹੈ? ਚੱਲ
ਇੰਨੀ ਨੇੜੇ ਭੈਣ ਕਰਤੀ ਉਹਦੀ ਜਮਾ ਲੋਟਰੀਆਂ ਲੈ ਸਾਰੇ ਗਰਾਊਂਡ ਦੀਆਂ।
ਦਬਦੀ। ਇਹ ਮੱਲ ਕਿੱਥੋਂ ਦਾ ਹੈ? ਇਹ ਮੱਲ ਕਿੱਥੋਂ ਦਾ ਇੰਨੀ ਉੱਚੀ? ਯਾਰ ਤੂੰ ਪਹਿਲਾਂ ਹੀ ਹਾਰ ਮੰਨੀ ਜਾਂਦਾ, ਹੜਲੀ ਥੱਲੇ ਦੱਬਦੀ ਗੱਲ ਹੈ ਯਾਰ ਕੋਈ।
ਭੈਣ ਦਾ ਯਾਰ ਪਹਾੜ
ਆ ਦੇਖ।
ਆ ਦੇਖੋ ਆ ਲਾਊਗਾ
ਛਾਤੀ ਨਾਲ ਮਾਰ ਲੱਤਾਂ ਚੱਕ ਕੇ ਤਾਂ
ਭੈਣ ਦੀ ਓਏ ਬੇਇੱਜ਼ਤੀ। ਹਾਏ ਓਏ, ਇਹ ਕਦੇ ਇਹ ਗਰਾਊਂਡ ਆਉਂਦਾ ਪਰ ਕੁਛ ਨਹੀਂ ਕਰਦਾ ਇਹ। ਲਿਆ ਜੰਪੂ ਹੀ ਲਾ ਤੇ ਲਾ ਦੇ ਹੁਣ
ਉਹ ਨੰਗੇ ਹੀ ਆ।
ਦੁਬਾਰੇ ਕਰੋ।
ਦੇ ਠੁੱਸ ਨੇ ਜਮਾ।
ਮੇਰਾ ਨਾ ਥੱਲੋਂ ਘਸਾ ਦੀ ਗਿਆ।
ਹੂੰ ਕੀ ਦੀ ਗਿਆ ਤੇਰਾ?
ਚਲੋ ਨੰਗੇ ਹੀ ਆ।
ਕੁਛ ਨਹੀਂ ਦਿਖਿਆ, ਉਹ ਤਾਂ ਮੈਂ ਕੱਟਦਾ ਸੀ।
ਨਹੀਂ ਕਟਿਆ।
ਚੱਲ ਸਾਹਿਬ ਯਾਰ, ਬੇਇੱਜ਼ਤੀ ਕਰਾਈ ਨਾ ਭੈਣ ਦੀ Dass Fitness ਦੀ, ਬਲੌਗਰਾਂ ਦੀ ਭੈਣ ਦੀ ਆਪਣੀ ਬੇਇੱਜ਼ਤੀ ਉਰੀ। ਲਾ ਦੇ ਬਾਬੇ, ਸੱਟ ਥੋੜੀ ਵੱਜੂਗੀ, ਕੁਛ ਨਹੀਂ ਬਾਦਾ। ਟੱਪ ਜਾ ਭੈਣ ਚੋ, ਸ਼ੇਰ ਬਣ। ਮਾਰ ਮਾਰ ਮਾਰ, ਕੁਛ ਨਹੀਂ ਹੁੰਦਾ। ਚੱਲ ਚੱਲ, ਐ ਨਹੀਂ ਮੜਾ ਪਿੱਛੋਂ ਆ ਕੇ। ਚੈਲੰਜ ਹੈ ਇਹ।
ਪਿੱਛੋਂ ਤੁਰ ਕੇ ਲਗਾਤਾਰ ਮਾਰ ਤਾਂ ਪਿੱਛੋਂ ਤੁਰ ਕੇ ਤਾਂ ਨੂੰ ਮਾਰ ਹੱਥ ਹੁਣ।
ਹਾਂ ਵੈਰੀ ਗੁੱਡ, ਓ ਵੈਰੀ ਗੁੱਡ ਝੋਟਿਆ, ਲਾਜ ਰੱਖਦੀ। ਵੈਰੀ ਗੁੱਡ ਮੇਰਾ ਸ਼ੇਰ। ਉਹਦੇ ਹੱਥ ਤੇਰੀ ਪੱਪੀ ਕਰਾਂ, ਤੇਰੀ ਮਿੱਠੀ ਲੈ ਲਾ ਹੰਡਾ ਏ। ਤੂੰ ਹੀ ਕਹਿੰਦੇ ਜਾਣ ਕੀ ਕਿ ਜਵਾਕਾਂ ਨੂੰ ਦੇਖ ਰਹੇ ਦੀ ਹਨਾ। ਵੀ ਪਹਿਲਾਂ ਉਹੀ ਕਰ ਰਿਹਾ ਦੀ ਹਨਾ।
ਪਹਿਲਾਂ ਆਪਾਂ ਪਹਿਲਾਂ ਲੀਲੇ ਉਹਨਾਂ ਬੱਚਿਆਂ ਨੂੰ ਦੇਖਦੇ ਸੀ।
ਹੈਂ? ਲੱਲੀ ਛੱਲੀ ਲੱਲੀ ਛੱਲੀ ਹੈ ਸਾਰੀ, ਉਹੀ ਚੈਲੰਜ ਆ ਦੇਈ ਜਾਂਦੇ।
ਨਹੀਂ, ਉਹ ਮੈਨੂੰ ਆ ਕੋਈ ਚੱਕਰ ਦੀ ਗੱਲ ਨਹੀਂ ਹੈਗੀ।
ਝੁੱਟ ਨਹੀਂ ਮੈਨੂੰ ਪਤਾ ਹੀ ਲਾ ਦੇਗਾ। ਹਾਂ,
ਆਹ ਆਹ ਫਰਕ ਕਮਰਿਆ।
ਉਹ ਕੋਈ ਚੱਕਰ ਨਹੀਂ, ਝੁੱਟ ਐ ਤੂੰ, ਉਹੀ ਦੱਬ ਜਾਂਦਾ। ਚੜ ਗਿਆ, ਪੰਜ ਸੌ ਰੁਪਏ ਦੀ ਸੱਤ ਲੱਗੀ ਪੰਜ ਸੌ ਦੀ।
ਆ ਇੱਧਰ ਵਾਲੀ ਮਸਤਮਾ ਸਾਹਿਬ ਦੀ ਟੀਮ ਹੈ, ਇੱਧਰ ਵਾਲੀ ਸਾਈ ਦੀ ਟੀਮ ਹੈ।
ਬੈਸਟਾਂ ਵਾਸਤੇ ਫੋਨ ਨਹੀਂ ਆਈ, ਫੋਨ ਫੜ ਲਓ ਜੀ। ਆਈ ਬੈਸਟਾਂ ਲਈ। ਚੱਲ ਚੱਲ।
ਇੱਧਰ ਦਿਖਾ ਮੁੰਡੇ।
ਹੁਣ ਘੰਟੇ ਦਾ ਪਈ ਜਾਂਦਾ।
ਹਾਂਜੀ ਬਾਈ, ਕਿਵੇਂ ਆ?
ਮੈਚ ਹਾਰਨ ਤੋਂ ਬਾਅਦ ਟੀਮ ਸ਼ਰਮ ਨਾਲ ਮੂੰਹ ਲੁਕਾਉਂਦੀ ਹੋਈ ਟੀ-ਸ਼ਰਟਾਂ 'ਚ ਕੱਢ ਕੇ। ਇੱਕ ਇੱਕ ਨਾਲ ਬਰਾਬਰੀ ਹੈਗਾ। ਫਾਈਨਲ ਕੱਲ ਨੂੰ ਲੱਗੂਗਾ ਸਵੇਰੇ ਸਵੇਰੇ ਨੌਂ ਵਜੇ ਆ ਜਾਓ ਰੇ ਸਾਈ ਚ। ਓਕੇ। ਵਾਲੀਬਾਲ ਦੇ ਮੈਚ ਦੇ ਨਾਲ ਦਿਨ ਦਾ ਹੁੰਦਾ ਐਂਡ। ਸਾਰੇ ਬੋਲੋ ਜੈ ਬਜਰੰਗਬਲੀ। ਜੁੜੀ ਨਹੀਂ ਗੱਲ। ਠੀਕ ਹੈ ਮਿੱਤਰੋ, ਵਲੌਗ ਦਾ ਹੁੰਦਾ ਐਂਡ। ਮਿਲਦਾ ਕੱਲ ਨੂੰ ਇੱਕ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰੀ ਹੋਰ, जिम में आकर लगता है पूरे दिन पे विराम। बोलो जय श्री राम। जुड़ गया।